ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਛੇ ਨੌਜਵਾਨ ਹਨ, ਉਹ ਇੱਕ ਚੋਰੀ ਕਰਨ ਦੇ ਇਰਾਦੇ ਨਾਲ ਇੱਕ ਘਰ ਦੇ ਵਿੱਚ ਵੜ ਰਹੇ ਹਨ।
ਦੋ ਦਿਨ ਪਹਿਲਾਂ ਇਹ ਵਾਰਦਾਤ ਹੋਈ ਹੈ ਵੀ ਮੁਹੱਲੇ ਦੇ ਵਿੱਚ ਛੇ ਜਿਹੜੇ ਹੈ ਅਣਪਛਾਤੇ ਵਿਅਕਤੀ ਦੇਖ ਚੁੱਕੇ ਹਾਂ ਅਸੀਂ, ਵੀਡੀਓਜ਼ ਵਾਇਰਲ ਹੋਈਆਂ ਨੇ ਤੇ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਵੀ ਹੈ ਔਰ ਕਰਦੇ ਵੀ ਹਾਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ।
ਜਿਸ ਤਰੀਕੇ ਨਾਲ ਰਾਮ ਬਸਤੀ ਚੋਂ ਵੀਡੀਓ ਵਾਇਰਲ ਹੋਣੀ ਆ, ਅਸੀਂ ਜੇ ਕਰ ਇਹਦੀ ਗੱਲ ਕਰੀਏ ਹਰੇੜੀ ਰੋਡ ਦੀ, ਸੌ ਦੇ ਕਰੀਬ ਦੁਕਾਨਦਾਰ ਹੈ ਜਿਹੜਾ ਇਹ ਚਿੰਤਤ ਹੈ ਕਿਤੇ ਸਾਡੀਆਂ ਦੁਕਾਨਾਂ ਨਾ ਲੁੱਟ ਜਾਣ, ਕਿਤੇ ਸਾਡੇ ਵਪਾਰ ਨਾ ਠੱਪ ਹੋ ਜਾਣ।
ਕਿਲੋਮੀਟਰ ਦੇ ਉੱਤੇ ਤਕਰੀਬਨ ਇੱਥੇ ਜਿਹੜਾ ਥਾਣਾ, ਪੁਲਿਸ ਦਾ ਥਾਣਾ ਹੈ, ਤਾਂ ਥੋੜੀ ਦੂਰ ਦੇ ਉੱਤੇ ਚ- ਕੈਂਚੀਆਂ ਹਨ, ਜਿੱਥੇ ਪੁਲਿਸ ਚੌਵੀ ਘੰਟੇ ਮੁਸਤੈਦ ਰਹਿੰਦੀ ਹੈ, ਪਰ ਉਸ ਦੇ ਬਾਵਜੂਦ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ।
ਇਹ ਰੋਜ਼-ਰੋਜ਼ ਜਿਹੜੇ ਚੋਰ ਆ ਰਹੇ ਨੇ, ਅੱਜ ਵੀ ਅੱਜ ਪ੍ਰੀਤਨਗਰ 'ਚ ਇੱਕ ਕੋਠੇ ਟੱਪਿਆ ਬੰਦਾ ਛੇ ਵਜੇ। ਇਹ ਬਹੁਤ ਗਲਤ ਗੱਲ ਹੈ ਜੀ, ਪੁਲਿਸ ਇਹਨਾਂ ਦੇ ਜਲਦੀ ਤੋਂ ਜਲਦੀ ਨਕੇਲ ਪਾਵੇ ਜੀ।
ਚਾਰ ਬੰਦੇ ਉਹਨਾਂ ਨੇ ਅਰੈਸਟ ਕਰ ਵੀ ਲਏ ਨੇ, ਅੱਜ ਵੀ ਉਹ ਥਾਣੇ ਨੇ, ਉਹਨਾਂ ਦੀ ਇਨਕੁਆਰੀ, ਉਹਨਾਂ ਦੀ ਜਿਹੜੀ ਪਛਾਣ ਹੈ ਉਹ ਚੱਲ ਰਹੀ ਹੈ।
ਸਰ, ਜੇ ਗੱਲ ਕਰੀ ਜਾਵੇ ਤਾਂ ਕਿਲੋਮੀਟਰ ਦੀ ਦੂਰੀ ਤੇ ਹੀ ਥਾਣਾ ਹੈ ਤੇ ਥੋੜੀ ਦੂਰ ਤੇ ਜਿਹੜੀ ਬਰਨਾਲਾ ਕੈਂਚੀਆਂ ਨੇ, ਉੱਥੇ ਵੀ ਪੁਲਿਸ ਚੌਵੀ ਘੰਟੇ ਰਹਿੰਦੀ ਹੈ, ਪਰ ਜਿਹੜੇ ਚੋਰਾਂ ਦੇ ਹੌਸਲੇ ਦੀ ਗੱਲ ਕਰੀਏ ਤਾਂ ਉਹ ਜ਼ਿਆਦਾ ਤੇਜ਼ ਲੱਗਦੇ ਨੇ।
ਪਰ ਕਿਸੇ ਦਾ ਨੁਕਸਾਨ ਜਾਂ ਮਾਲੀ ਜਾਂ ਨੁਕਸ- ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋ। ਬਾਕੀ ਅਸੀਂ ਇਸ ਸੰਬੰਧੀ ਸਾਡੀ ਟੀਮ ਲੱਗੀ ਹੋਈ ਹੈ, ਸਾਡੀ ਟੀਮਾਂ ਚੱਲ ਰਹੀਆਂ ਨੇ, ਜਲਦੀ ਪਕੜ ਲਾਂਗੇ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਛੇ ਨੌਜਵਾਨ ਹਨ, ਉਹ ਇੱਕ ਚੋਰੀ ਕਰਨ ਦੇ ਇਰਾਦੇ ਨਾਲ ਇੱਕ ਘਰ ਦੇ ਵਿੱਚ ਵੜ ਰਹੇ ਹਨ। ਤੇ ਦੂਜੇ ਪਾਸੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਕੀਤੇ ਜਾਂਦੇ ਹਨ ਕਿ ਜਿਹੜਾ ਇਹ ਕੰਟਰੋਲ, ਸਾਡੀ ਸਥਿਤੀ ਤੇ ਪੂਰਾ ਕੰਟਰੋਲ ਹੈ, ਪਰ ਦੂਜੇ ਪਾਸੇ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਜਿਹੜੇ ਉਹ ਨ- ਚੋਰ ਹਨ, ਬੇਧੜਕੇ ਹੋ ਕੇ ਇੱਕ ਕੰਧ ਟੱਪ ਕੇ ਕਿਸੇ ਅ, ਖਾਲੀ ਕਿਸੇ ਦੇ ਖੱਜੇ ਦਾ, ਕਿ ਆਪਾਂ ਕਹਿ ਸਕਦੇ ਹਾਂ ਕਿ ਘਰ ਦੇ ਵਿੱਚ ਕੋਈ ਨਹੀਂ ਸੀ, ਉਸਦੇ ਬੇਧੜਕੇ ਹੋ ਕੇ ਦਰਵਾਜ਼ੇ ਤੋੜ ਕੇ ਸਮਾਨ ਚੈੱਕ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਜੇ ਮਾਹੌਲ ਦੀ ਗੱਲ ਕਰੀ ਜਾਵੇ ਤਾਂ ਜਿਹੜੇ ਉੱਥੋਂ ਦੇ ਆਮ ਲੋਕ ਹਨ, ਉੱਥੋਂ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਅਸੀਂ ਗੱਲ ਕਰ ਰਹੇ ਹਾਂ ਰਾਮ ਬਸਤੀ ਦੀ। ਤਸਵੀਰਾਂ ਤੁਹਾਨੂੰ ਇੱਕ ਵਾਰ ਰਾਮ ਬਸਤੀ ਦੀਆਂ ਦਿਖਾਉਂਦੇ ਹਾਂ। ਇਹ ਰਾਮ ਬਸਤੀ ਦੀਆਂ ਤਸਵੀਰਾਂ ਹਨ, ਜਿਹੜੇ ਕਿ ਸ਼ਹਿਰ ਦਾ ਸਾਰਿਆਂ ਨਾਲੋਂ ਮਹਿੰਗਾ ਏਰੀਆ ਇਸ ਨੂੰ ਦੱਸਿਆ ਜਾਂਦਾ ਹੈ। ਤਾਂ ਕੁਝ ਹੀ ਕਿਲੋ ਇੱਕ ਕਿਲੋਮੀਟਰ ਦੇ ਉੱਤੇ ਤਕਰੀਬਨ ਇੱਥੇ ਜਿਹੜਾ ਥਾਣਾ, ਪੁਲਿਸ ਦਾ ਥਾਣਾ ਹੈ, ਤਾਂ ਥੋੜੀ ਦੂਰ ਦੇ ਉੱਤੇ ਚ- ਕੈਂਚੀਆਂ ਹਨ, ਜਿੱਥੇ ਪੁਲਿਸ ਚੌਵੀ ਘੰਟੇ ਮੁਸਤੈਦ ਰਹਿੰਦੀ ਹੈ, ਪਰ ਉਸ ਦੇ ਬਾਵਜੂਦ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਸਾਡੇ ਨਾਲ ਮਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਨਮਸਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਨਵਦੀਪ ਕੌਰ ਸਿੱਧੂ ਹੈ ਜੀ।
ਨਵਦੀਪ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਜਿਹੜੇ ਚੋਰਾਂ ਦੇ ਹੌਸਲੇ ਨੇ ਪੂਰੇ ਬੁਲੰਦ ਹੋ ਚੁੱਕੇ ਨੇ, ਪੁਲਿਸ ਦਾ ਕੋਈ ਡਰ ਹੀ ਨਹੀਂ ਰਿਹਾ?
ਬਿਲਕੁਲ ਜੀ, ਦੇਖੋ ਚੋਰਾਂ ਦੇ ਹੌਸਲੇ ਤਾਂ ਬੁਲੰਦ ਹੋ ਚੁੱਕੇ ਨੇ। ਰਾਮ ਬਸਤੀ ਅਠਾਈ ਨੰਬਰ ਵਾਰਡ ਮੇਰਾ ਮੁਹੱਲਾ ਹੈ।
ਦੋ ਦਿਨ ਪਹਿਲਾਂ ਇਹ ਵਾਰਦਾਤ ਹੋਈ ਹੈ ਵੀ ਮੁਹੱਲੇ ਦੇ ਵਿੱਚ ਛੇ ਜਿਹੜੇ ਹੈ ਅਣਪਛਾਤੇ ਵਿਅਕਤੀ ਦੇਖ ਚੁੱਕੇ ਹਾਂ ਅਸੀਂ, ਵੀਡੀਓਜ਼ ਵਾਇਰਲ ਹੋਈਆਂ ਨੇ, ਤੇ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਵੀ ਹੈ ਔਰ ਕਰਦੇ ਵੀ ਹਾਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਕਿਤੇ ਵੀ ਕਿਸੇ ਕਿਸਮ ਦੀ ਕੋਈ ਘਟਨਾ ਨਾ ਵਾਪਰੇ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ, ਪ੍ਰਸ਼ਾਸਨ ਸਾਡਾ ਸਾਥ ਦੇਵੇ।
ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦਾ ਕਿਤੇ ਐਂ ਲੱਗਦਾ ਕਿ ਕੁੰਭਕਰਨ ਦੀ ਨੀਂਦ ਸੁੱਤਾ, ਕਿਉਂਕਿ ਆਏ ਦਿਨ ਆਪਾਂ ਵੇਖ ਰਹੇ ਹਾਂ ਚੈਨੀ ਖੋਹ, ਚੋਰੀ ਚਕਾਰੀਆਂ ਤਾਂ ਇਹ ਆਮ ਜੀ ਗੱਲ ਹੋ ਗਈ।
ਦੇਖੋ, ਇਹ ਤਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ, ਪ੍ਰਸ਼ਾਸਨ ਨੂੰ ਵੀ ਆਪਾਂ ਇੰਨਾ ਵੀ ਨਹੀਂ ਉਹ ਕਰ ਸਕਦੇ। ਦੇਖੋ, ਜਿੰਨਾ ਹੁੰਦਾ ਕਰਦੇ ਆ, ਬਟ ਸਾਨੂੰ ਇੱਥੇ ਵਿਸ਼ਵਾਸ ਦਿਵਾਇਆ ਗਿਆ। ਥਾਣਾ ਮੁਖੀ ਦੇ ਸਿਟੀ ਵਨ ਦੇ ਐਸਐਚਓ ਸਾਹਿਬ ਇੱਥੇ ਪਹੁੰਚੇ ਆ, ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਇੱਥੇ ਪਹੁੰਚੇ ਨੇ, ਉਹਨਾਂ ਨੇ ਪੂਰੀ ਸਾਨੂੰ ਵਿਸ਼ਵਾਸ ਦਿਵਾਇਆ ਸਾਰਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਨਾਲ ਆ। ਬਲਕਿ ਉਹਨਾਂ ਦੇ ਵਿੱਚੋਂ ਦੋ, ਸ਼ਾਇਦ ਚਾਰ ਚਾਰ ਬੰਦੇ ਉਹਨਾਂ ਨੇ ਅਰੈਸਟ ਕਰ ਵੀ ਲਏ ਨੇ, ਅੱਜ ਵੀ ਉਹ ਥਾਣੇ ਨੇ, ਉਹਨਾਂ ਦੀ ਇਨਕੁਆਰੀ, ਉਹਨਾਂ ਦੀ ਜਿਹੜੀ ਪਛਾਣ ਹੈ ਉਹ ਚੱਲ ਰਹੀ ਹੈ।
ਸਾਡੇ ਨਾਲ ਹੋਰ ਮਹੱਲਾ ਨਿਵਾਸੀ ਮੌਜੂਦ ਹੈ, ਕੀ ਨਾਮ ਹੈ?
ਹਰਜੀਤ ਰਾਮ।
ਹਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਨੌਜਵਾਨ ਹਨ ਕੰਧ ਟੱਪਦੇ ਬੇਧੜਕੇ ਟ ਕੰਧ ਟੱਪ ਰਹੇ ਨੇ, ਤਾਂ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਪੁਲਿਸ ਕਿਲੋਮੀਟਰ ਤੇ ਥਾਣਾ ਹੈ ਤੇ ਥੋੜੀ ਦੂਰ ਤੇ ਕੈਂਚੇ ਜਿੱਥੇ ਪੁਲਿਸ ਹਰ ਵਕਤ ਰਹਿੰਦੀ ਹੈ।
ਦੇਖੋ, ਪਤਾ ਕੀ ਹੈ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ ਜੀ, ਜਿਹੜੇ ਚੋਰ ਨੇ ਮੁਸ਼ਤੈਦ ਨੇ ਉਹ ਆਪਣੀ ਕਾਰਵਾਈ ਕਰ ਰਹੇ ਨੇ। ਜਿਸ ਤਰੀਕੇ ਨਾਲ ਰਾਮ ਬਸਤੀ ਚੋਂ ਵੀਡੀਓ ਵਾਇਰਲ ਹੋਣੀ ਆ, ਅਸੀਂ ਜੇ ਕਰ ਇਹਦੀ ਗੱਲ ਕਰੀਏ ਹਰੇੜੀ ਰੋਡ ਦੀ, ਸੌ ਦੇ ਕਰੀਬ ਦੁਕਾਨਦਾਰ ਹੈ ਜਿਹੜਾ ਇਹ ਚਿੰਤਤ ਹੈ ਕਿਤੇ ਸਾਡੀਆਂ ਦੁਕਾਨਾਂ ਨਾ ਲੁੱਟ ਜਾਣ, ਕਿਤੇ ਸਾਡੇ ਵਪਾਰ ਨਾ ਠੱਪ ਹੋ ਜਾਣ। ਮੈਂ ਇਸ ਰੋਡ ਦਾ ਪ੍ਰਧਾਨ ਹੋਣ ਦੇ ਨਾਤੇ ਕੱਲ੍ਹ ਵੀ ਇੱਕ ਅਸੀਂ ਮੀਟਿੰਗ ਥਾਣਾ ਸਿਟੀ ਵਨ ਦੇ ਐਸਐਚਓ ਅਵਤਾਰ ਸਿੰਘ ਹੋਰਾਂ ਨਾਲ ਕੀਤੀ ਸੀ। ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਜਿਹੜੀ ਰਾਤ ਦੀ ਗਸ਼ਤ ਹੈ ਉਹਦੇ ਵਿੱਚ ਵੀ ਵਾਧਾ ਕਰ ਰਹੇ ਹਾਂ। ਪਹਿਲਾਂ ਸਾਡੇ ਕੋਲ ਕੋਈ ਗੱਡੀ ਨਹੀਂ ਆਉਂਦੀ ਸੀ, ਹੁਣ ਇਹ ਮੈਡਮ ਹੋਰਾਂ ਦੇ ਸਹਿਯੋਗ ਦੇ ਨਾਲ ਸਾਡੇ ਕੋਲ ਤਿੰਨ ਗੱਡੀਆਂ ਆਉਣੀਆਂ ਸ਼ੁਰੂ ਹੋ ਗਈਆਂ। ਰਾਤ ਨੂੰ ਤਿੰਨ ਜਿਹੜੇ ਰਾਊਂਡ ਨੇ ਉਹ ਲੱਗਦੇ ਨੇ, ਤੇ ਅਸੀਂ ਪ੍ਰਾਈਵੇਟ ਤੌਰ ਤੇ ਵੀ ਜਿਹੜਾ ਇਹ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ ਹੋਇਆ। ਮੈਨੂੰ ਇਹ ਲੱਗਦਾ ਕਿ ਪ੍ਰਸ਼ਾਸਨ ਦੇ ਨਾਲ ਨਾਲ ਲੋਕਾਂ ਨੂੰ ਵੀ ਸਹਿਯੋਗ ਕਰਨਾ ਪਊਗਾ ਤਾਂ ਜੋ ਜਿਹੜੇ ਵੀ, ਕਿਉਂਕਿ ਸਾਰਾ ਸੰਗਰੂਰ ਚੋਰ ਨਹੀਂ ਹੈ, ਤੇ ਸਾਰਾ ਸੰਗਰੂਰ ਜੇ ਦੇਖਿਆ ਜਾਵੇ, ਜੇ ਇੱਕ ਇੱਕ ਮਾਤਰ ਹੋ ਕੇ ਇਕੱਠਾ ਹੋ ਕੇ ਇਹਨਾਂ ਦੇ ਖਿਲਾਫ ਖੜੂਗਾ ਸ਼ਰਾਰਤੀ ਅਨਸਰਾਂ, ਤਾਂ ਉਹਨਾਂ ਨੂੰ ਨਕੇਲ ਪਾਈ ਜਾ ਸਕਦੀ ਹੈ।
ਕਿਸ ਤਰ੍ਹਾਂ ਦੇ ਦਿਓ ਭਾਜੀ ਕਿ ਇੱਕ ਵੀਡੀਓ ਹੈ ਜਿਹੜੀ ਇੱਕ ਕਹਿੰਦੇ ਕਿ ਅੱਜ ਲੇਟੈਸਟ ਜਿਹੜੀ ਇੱਕ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਫੇਰ ਇੱਕ ਵਾਰ ਦੇਖਿਆ ਗਿਆ ਵਾਰਦਾਤ।
ਹਾਂਜੀ, ਇਹ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਚੋਰਾਂ ਦੇ ਹੌਸਲੇ ਤਾਂ ਬਹੁਤ ਬੁਲੰਦ ਹੋ ਚੁੱਕੇ ਨੇ ਜੀ। ਇਸ ਕਰਕੇ ਸਾਰੇ ਦੁਕਾਨਦਾਰ ਪਰੇਸ਼ਾਨ ਨੇ ਜੀ, ਮਹੱਲਾ ਵਾਸੀ ਵੀ ਰਾਮ ਬਸਤੀ ਦੇ ਪਰੇਸ਼ਾਨ ਨੇ ਜੀ। ਇਹ ਰੋਜ਼-ਰੋਜ਼ ਜਿਹੜੇ ਚੋਰ ਆ ਰਹੇ ਨੇ, ਅੱਜ ਵੀ ਅੱਜ ਪ੍ਰੀਤਨਗਰ 'ਚ ਇੱਕ ਕੋਠੇ ਟੱਪਿਆ ਬੰਦਾ ਛੇ ਵਜੇ। ਇਹ ਬਹੁਤ ਗਲਤ ਗੱਲ ਹੈ ਜੀ। ਪੁਲਿਸ ਇਹਨਾਂ ਦੇ ਜਲਦੀ ਤੋਂ ਜਲਦੀ ਨਕੇਲ ਪਾਵੇ ਜੀ।
ਹੋਰ ਮਹੱਲਾ ਨਿਵਾਸੀ ਮੌਜੂਦ ਹੈ, ਕੀ ਨਾਮ ਵੀਰੇ?
ਕੁਲਦੀਪ ਕੁਮਾਰ ਜੀ।
ਕੁਲਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪਈ ਹੈ ਕਿ ਅੱਜ ਰਾਮ ਬਸਤੀ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਏਰੀਆ?
ਅੱਜ ਤਾਂ ਜੀ ਇੱਥੇ ਬ- ਰੋਡ ਤੇ ਪੀਸੀ ਸਾਹਿਬ, ਐਸਐਚਓ ਸਾਹਿਬ ਦੇ ਕਹਿਣ ਤੇ ਸਿਕਿਉਰਿਟੀ ਗਾਰਡ ਰੱਖਿਆ ਸੀਗਾ ਜੀ, ਪਰ ਲੋਕਾਂ ਨੂੰ ਇਹਦਾ ਸਾਥ ਦੇਣਾ ਚਾਹੀਦਾ ਹੈ। ਸਿਕਿਉਰਿਟੀ ਗਾਰਡ ਨੂੰ ਲੋਕਾਂ ਨੂੰ, ਹਰ ਇੱਕ ਦੁਕਾਨਦਾਰ ਨੂੰ ਇਹਨੂੰ ਪੈਸੇ ਦੇਣੇ ਚਾਹੀਦੇ ਨੇ ਤਾਂ ਕਿ ਸਿਕਿਉਰਿਟੀ ਗਾਰਡ ਸਖਤੀ ਨਾਲ ਵਰਤ ਸਕੇ। ਐਸਐਚਓ ਨੂੰ ਜਦੋਂ ਬੁਲਾਉਣਾ ਉਹ ਆ ਜਾਂਦੇ ਨੇ, ਪਰ ਪੁ- ਚੋਰਾਂ ਚਾਰਾਂ ਦਾ ਕੋਈ ਹੱਲ ਨਹੀਂ ਹੈ ਜੀ ਕੋਈ।
ਨਹੀਂ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਇੱਕ ਪਰਸਨ ਸਿਕਿਉਰਿਟੀ ਗਾਰਡ ਇੱਕ ਇੰਨੀ ਜਿਹੜਾ ਐਡਾ ਵੱਡੇ ਏਰੀਆ ਉਹਦੀ ਰਾਖੀ ਰੱਖ ਲੇਗਾ?
ਉਹ ਤਾਂ ਖੁਦ ਡਰਦਾ ਮਰਾ ਆਪ ਕਹਿੰਦਾ ਮੇਰੀ ਨਾ ਜਾਨ ਨੂੰ ਖਤਰਾ ਜੀ, ਕਹਿੰਦਾ ਕਹਿੰਦਾ ਮੇਰੀ ਜਾਨ ਮੈਨੂੰ ਨਾ ਮਾਰ ਦੇਣ, ਕਹਿੰਦਾ ਮੈਂ ਵੀ ਚੋਰ ਇੰਨੇ ਇੰਨੇ ਛੇ ਛੇ ਬੰਦੇ ਲਗਾਤਾਰ ਘੁੰਮਦੇ ਫਿਰੀ ਜਾਂਦੇ ਨੇ, ਕਹਿੰਦਾ ਮੈਨੂੰ ਖਤਰਾ, ਕਹਿੰਦਾ ਮੈਂ ਅੱਗੇ ਤੋਂ ਡਿਊਟੀ ਨਹੀਂ ਕਰਦਾ। ਵੀ ਇਹਦਾ ਅਸੀਂ ਤਾਂ ਇਹ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਵੇ, ਜਿਵੇਂ ਸਾਡਾ ਹਰੇੜੀ ਰੋਡ ਦੇ ਨਾਲ ਰੇਲਵੇ ਲਾਈਨ ਲੱਗਦੀ ਹੈ, ਇੱਥੇ ਇੱਕ ਆਪਣਾ ਗਾਰਡ ਵੀ ਰੱਖਣਾ ਚਾਹੀਦਾ ਇਸ ਸਰਕਾਰ ਨੂੰ। ਹਾਂ,
ਤਾਂ ਜੇ ਗੱਲ ਕਰੀਏ ਕਿ ਤੁਸੀਂ ਇਸ ਸੰਬੰਧ ਦੇ ਵਿੱਚ ਐਸਐਚਓ ਨੂੰ ਮਿਲੇ, ਐਸਐਚਓ ਦਾ ਕੀ ਕਹਿਣਾ?
ਐਸਐਚਓ ਸਾਹਿਬ ਤਾਂ ਕਹਿੰਦੇ ਸਾਨੂੰ ਦੱਸੋ ਕੀ ਹੈਲਪ ਲਈਏ, ਹੈਲਪ ਅਸੀਂ ਕੀ, ਚੋਰ ਲੰਘ ਜਾਂਦੇ ਨੇ ਤੇ ਚੋਰ ਵਗ ਜਾਂਦੇ ਨੇ, ਹੁਣ ਅਸੀਂ ਚੋਰਾਂ ਨੂੰ ਕਿੱਥੇ ਦੱਸੋ ਕਿਹਤੋਂ ਚੋਰੀ ਫੜੀਏ, ਕੀ ਕਰੀਏ।
ਰਵੀ ਜੀ, ਗੱਲ ਇਹ ਹੈ, ਪ੍ਰਸ਼ਾਸਨ ਨੂੰ ਸਹਿਯੋਗ ਦੇਣ ਦੀ ਲੋੜ ਹੈ। ਇੱਥੇ ਇਕਜੁੱਟਤਾ ਦੀ ਗੱਲ ਕਰੀਏ, ਜਦੋਂ ਵੀ ਕੋਈ ਸ਼ਰਾਰਤੀ ਅਨਸਰ ਸਰਗਰਮ ਹੁੰਦਾ, ਜਦੋਂ ਵੀ ਕੋਈ ਵਾਰਦਾਤ ਦੇਣ ਵਾਲਾ ਬੰਦਾ ਖੜਾ ਹੁੰਦਾ, ਉਹਦੇ ਖਿਲਾਫ ਅਸੀਂ ਇਕਜੁੱਟਤਾ ਨਹੀਂ ਦਿਖਾਉਂਦੇ। ਸਾਡੇ ਸਮਾਜ ਦੀ ਸਭ ਤੋਂ ਵੱਡੀ ਕੁਤਾਹੀ ਇਹ ਹੈ ਕਿ ਅਸੀਂ ਜਦੋਂ ਕਿਸੇ ਬੁਰਾਈ ਦੇ ਖਿਲਾਫ ਖੜਨਾ ਹੁੰਦਾ ਸੀ, ਇੱਕ ਇੱਕ ਹੋ ਕੇ ਨਹੀਂ ਖੜਦੇ। ਹੁਣ ਜੇ ਸਾਡੇ ਰੋਡ ਦੀ ਗੱਲ ਕਰੀਏ, ਇੱਥੇ ਸਾਡੇ ਕੋਲ ਸੌ ਦੁਕਾਨਾਂ ਨੇ। ਪ੍ਰਾਈਵੇਟ ਤੌਰ ਤੇ ਅਸੀਂ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਸਾਡੀਆਂ ਤਿੰਨ ਦੁਕਾਨਾਂ ਲੁੱਟੀਆਂ, ਅਸੀਂ ਸਿਕਿਉਰਿਟੀ ਗਾਰਡ ਦਾ ਪ੍ਰਬੰਧ ਕੀਤਾ। ਸੱਤਰ ਪਝੱਤਰ ਬੰਦੇ ਸਾਡੇ ਨਾਲ ਸਹਿਮਤ ਨੇ ਜਿਹੜੇ ਸਾਨੂੰ ਪੈਸੇ ਦਿੰਦੇ, ਪੱਚੀ ਤੀਹ ਬੰਦੇ ਅੱਜ ਵੀ ਕਹਿੰਦੇ ਲੋੜ ਨਹੀਂ। ਆਪਾਂ ਆਪਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਆਪਾਂ ਉਂਗਲ ਕਰਦੇ ਹਾਂ ਤਾਂ ਜਿਹੜੀਆਂ ਤਿੰਨ ਉਂਗਲਾਂ ਆਪਣੇ ਵੱਲ ਹੁੰਦੀਆਂ, ਉਹਦਾ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਜੇ ਸਮਾਜ ਇਕਜੁੱਟ ਹੋਵੇ ਬੁਰਾਈ ਖਿਲਾਫ, ਤਾਂ ਹੀ ਬੁਰਾਈ ਦਾ ਖਾਤਮਾ ਕੀਤਾ ਜਾ ਸਕਦਾ। ਜਿਹੜੇ ਪ੍ਰਸ਼ਾਸਨ ਦੀ ਗੱਲ ਕਰਦੇ ਹਾਂ, ਸਰਕਾਰਾਂ ਦੀ ਗੱਲ ਕਰਦੇ ਹਾਂ, ਉਹ ਸਾਡੀ ਮਦਦ ਲਈ ਨੇ। ਅਸੀਂ ਜਦੋਂ ਇਕਜੁੱਟ ਦਿਖਾਵਾਂਗੇ, ਇਕੱਠੇ ਹੋ ਕੇ ਜਾਵਾਂਗੇ, ਤਾਂ ਉਹਨਾਂ ਦੀ ਮਜਬੂਰੀ ਬਣ ਜੂ, ਉਹ ਉਹ ਸਾਨੂੰ ਜਵਾਬਦੇਹ ਨੇ। ਜਦੋਂ ਇੱਥੋਂ ਦੀ ਜੇ ਗੱਲ ਕਰੀਏ, ਇੱਥੋਂ ਦਾ ਅਸੀਂ ਰਾਹ ਭੈਣ ਜੀ ਜਰੀਏ ਇਹ ਵੀ ਖੋਲ੍ਹਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਫੰਡ ਦੇ ਤਹਿਤ ਹੋ ਸਕਦਾ ਹੈ ਸਾਨੂੰ ਰੋਡ ਦੇ ਉੱਪਰ, ਕਿਉਂਕਿ ਸੌ ਦੁਕਾਨਦਾਰ ਹੈ, ਸੌ ਵਪਾਰੀ ਹੈ ਜਿਹੜਾ ਇੱਥੇ ਕਾਰੋਬਾਰ ਕਰਕੇ ਦਿੰਦਾ ਹੈ, ਕਿਤੇ ਨਾ ਕਿਤੇ ਜੇ ਇੱਕ ਸਰਕਾਰੀ ਫੰਡ ਦੇ ਉੱਪਰ ਸਾਨੂੰ ਕਿਤੇ ਸਿਕਿਉਰਿਟੀ ਗਾਰਡ ਦਾ ਇੰਤਜ਼ਾਮ ਕਰ ਦਿੱਤਾ ਜਾਵੇ। ਅਸੀਂ ਤੁਹਾਡੇ ਜਰੀਏ ਵੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਐਮਐਲਏ ਦੇ ਅਧਿਕਾਰ ਹੇਠ ਇਹ ਗੱਲ ਆਉਂਦੀ ਹੈ, ਡੀਸੀ ਫੰਡ ਦੇ ਵਿੱਚੋਂ ਜਿਹੜੇ ਰੋਡ ਸੁਰੱਖਿਅਤ ਨਹੀਂ ਹੈਗੇ ਉੱਥੇ ਸਰਕਾਰੀ ਤੌਰ ਤੇ ਗਾਰਡ ਦਾ ਪ੍ਰਬੰਧ ਕੀਤਾ ਜਾ ਸਕਦਾ।
ਨਹੀਂ, ਚੌਂਕੀਦਾਰ ਤਾਂ ਵੈਸੇ ਇੱਥੇ ਲੱਗਦਾ ਹੀ ਹੈ, ਜੇ ਆਪਾਂ ਗੱਲ ਕਰੀਏ ਕਿ ਚੌਂਕੀਦਾਰ ਤਾਂ ਲ- ਬਹੁਤ ਦੇਰ ਤੋਂ ਚੱਲਦਾ ਆ ਰਿਹਾ।
ਨਹੀਂ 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 ਚੱਲਦਾ ਰਿਹਾ ਜੀ। ਅਸੀਂ ਆਪ ਖੁਦ ਆਪਣੇ ਪੈਸੇ ਦੇ ਉੱਪਰ ਦੋ ਸੌ ਰੁਪਏ ਪਰ ਦੁਕਾਨਦਾਰ, ਢਾਈ ਸੌ ਰੁਪਏ ਪਰ ਦੁਕਾਨਦਾਰ ਦਿੰਨੇ ਆ। ਅਸੀਂ ਨਿੱਜੀ ਪੈਸੇ ਦੇ ਉੱਪਰ ਸਿਕਿਉਰਿਟੀ ਗਾਰਡ ਦਾ ਇੰਤਜ਼ਾਮ ਕੀਤਾ। ਨਹੀਂ, ਸਿਕਿਉਰਿਟੀ ਗਾਰਡ ਕਿੱਥੇ ਲੱਗਦਾ ਜੀ ਦੱਸੋ? ਕੋਈ ਸਿਕਿਉਰਿਟੀ ਗਾਰਡ ਹੈ ਹੀ ਨਹੀਂ। ਅਸੀਂ ਤਾਂ ਇਹ ਕਹਿੰਦੇ ਆ, ਸਾਨੂੰ ਛੇ ਮਹੀਨੇ ਪਹਿਲਾਂ ਵੀ ਐਸਐਚਓ ਸਾਹਿਬ ਨੇ ਇਹ ਕਿਹਾ ਸੀ, ਕੱਲ੍ਹ ਵੀ ਇਹ ਕਿਹਾ ਸੀ ਕਿ ਜੇ ਕੋਈ ਤੁਹਾਡੇ ਨਾਲ ਦੁਕਾਨਦਾਰ ਸਹਿਮਤ ਨਹੀਂ ਹੁੰਦਾ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਤੁਸੀਂ ਸਹਿਮਤ ਹੋ ਕੇ ਆਪਣੇ ਪੈਸੇ ਤੇ ਰੱਖੋ। ਪਰ ਅਸੀਂ ਇਹ ਕਿਉਂ, ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਿਕਿਉਰਿਟੀ ਗਾਰਡ ਕਿੰਨਾ ਕੁ ਰੱਖਿਆ ਕਰ ਸਕਦਾ। ਸਰਕਾਰ ਕਿਉਂ ਨਹੀਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੰਦੀ? ਆਪਾਂ ਤਾਂ ਇਹ ਕਹਿੰਦੇ ਜੇ ਸਰਕਾਰੀ ਪੈਸਾ ਸਾਡੇ ਟੈਕਸ ਜ਼ਰੀਏ, ਅਸੀਂ ਸੌ ਦੁਕਾਨਦਾਰ ਵਪਾਰੀ ਹਾਂ ਇੱਥੇ, ਕੁਝ ਨਾ ਕੁਝ ਤਾਂ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹੋਵਾਂਗੇ। ਸਾਡੇ ਸਾਰੇ ਵਪਾਰੀਆਂ ਦੇ ਜ਼ਰੀਏ ਜਿਹੜਾ ਸਮਾਨ ਵੇਚਦੇ, ਕੁਝ ਨਾ ਕੁਝ ਤਾਂ ਪੈਸਾ ਜਾਂਦਾ ਹੋਊ। ਕੀ ਸਾਨੂੰ ਗਾਰਡ ਆਪਣੇ ਡੀਸੀ ਕੋਟੇ ਚੋਂ ਇੱਕ ਗਾਰਡ ਨਹੀਂ ਦੇ ਸਕਦੀ?
ਉਹਦਾ ਇਹ ਵੀ ਹੈ, ਅਸੀਂ ਨਿਰਾ ਪੂਰਾ ਉਹਨਾਂ ਤੇ ਵੀ ਨਹੀਂ ਪਾਉਣਾ ਚਾਹੁੰਦੇ। ਅਸੀਂ ਚਾਹੁੰਦੇ ਜਿੰਨੀ ਕੁ ਮਦਦ ਤੁਸੀਂ ਸਾਡੀ ਕਰ ਸਕਦੇ ਹੋ, ਬਾਕੀ ਪੈਸਾ ਅਸੀਂ ਇਕੱਤਰ ਕਰਾਂਗੇ, ਕਿਉਂਕਿ ਅਸੀਂ ਤਾਂ ਆਪਦਾ ਜਿਹੜਾ ਪੇਟ ਹੈ, ਬੱਚੇ ਹੈ, ਉਹ ਇਸੇ ਰੁਜ਼ਗਾਰ ਦੇ ਜ਼ਰੀਏ ਪਾਲਣੇ ਨੇ।
ਜੀ, ਧੰਨਵਾਦ ਹੈ ਜੀ। ਜੀ ਇਹ ਸਨ ਸਾਡੇ ਨਾਲ ਮਹੱਲਾ ਵਾਸੀ ਰਾਮ ਬਸਤੀ ਦੇ, ਜਿਨ੍ਹਾਂ ਦੇ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਇਹਨਾਂ ਦਾ ਆਖਣਾ ਹੈ ਕਿ ਜਿਹੜੇ ਚੋਰਾਂ ਦੇ ਹੌਸਲੇ ਨੇ ਬਹੁਤ ਬੁਲੰਦ ਹੋ ਚੁੱਕੇ ਹਨ ਤੇ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਆਖਿਆ ਗਿਆ ਕਿ ਇੱਕ ਪਰਸਨਲ ਸਿਕਿਉਰਿਟੀ ਗਾਰਡ ਰੱਖੋ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਐਸਐਸਓ ਸਾਹਿਬ ਮੌਜੂਦ ਨੇ। ਨਮਸਕਾਰ।
ਨਮਸਕਾਰ ਬਾਈ ਸਾਹਿਬ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਨੌਜਵਾਨ ਨੇ ਜੋ ਰਾਮ ਬਸਤੀ ਦੀ ਕੰਧ ਟੱਪ ਕੇ ਇਸ ਦੇ ਘਰੇ ਵੜ ਰਹੇ ਨੇ। ਲੋਕਾਂ ਦਾ ਜੇ ਦਹਿਸ਼ਤ ਦੇ ਮਾਹੌਲ ਦੀ ਗੱਲ ਕਰੀਏ, ਲੋਕ ਬੜੇ ਸਹਿਮੇ ਹੋਏ ਨੇ।
ਦੇਖੋ, ਇਸ ਸੰਬੰਧੀ ਜਿਹੜੀ ਹੈਗੀ ਹੈ ਸਾਡੀ ਪੜਤਾਲ ਚੱਲ ਰਹੀ ਹੈ ਅਤੇ ਅਸੀਂ ਬਾਕੀ ਰਾਤ ਨੂੰ ਗਸ਼ਤਾਂ ਵੀ ਵਧਾਤੀਆਂ, ਠੀਕ ਹੈ ਨਾ। ਫਿਲਹਾਲ ਜਦੋਂ ਵੀ ਕੋਈ ਇਹੋ ਜਿਹੀ ਕੋਈ ਮਾੜੇ ਅਨਸਰ ਪ ਫੜੇ ਗਏ ਅਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਜੇ ਗੱਲ ਕਰੀ ਜਾਵੇ ਤਾਂ ਕਿਲੋਮੀਟਰ ਦੀ ਦੂਰੀ ਤੇ ਹੀ ਥਾਣਾ ਹੈ ਤੇ ਥੋੜੀ ਦੂਰ ਤੇ ਜਿਹੜੀ ਬਰਨਾਲਾ ਕੈਂਚੀਆਂ ਨੇ, ਉੱਥੇ ਵੀ ਪੁਲਿਸ ਚੌਵੀ ਘੰਟੇ ਰਹਿੰਦੀ ਹੈ, ਪਰ ਜਿਹੜੇ ਚੋਰਾਂ ਦੇ ਹੌਸਲੇ ਦੀ ਗੱਲ ਕਰੀਏ ਤਾਂ ਉਹ ਜ਼ਿਆਦਾ ਤੇਜ਼ ਲੱਗਦੇ ਨੇ।
ਦੇਖੋ, ਇਸ ਸੰਬੰਧੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਅਨਸਰ ਹੁੰਦੇ ਨੇ ਕਿ ਨਾ, ਇਹ ਰਾਤਾਂ ਨੂੰ ਹਨੇਰੀਆਂ ਰਾਤਾਂ ਹੋਣ ਕਰਕੇ, ਠੀਕ ਹੈ ਨਾ, ਕਈ ਵਾਰ ਇਹ ਵਾਰਦਾਤਾਂ ਅੱਜ ਕੱਲ੍ਹ ਹੋ ਜਾਂਦੀਆਂ ਨੇ ਕਿ ਨਾ ਆਪਾਂ ਏ ਸੀ ਲਾ ਕੇ ਅੰਦਰ ਸੌਂ ਜਾਂਦੇ ਹਾਂ, ਪਰ ਕਿਸੇ ਦਾ ਨੁਕਸਾਨ ਜਾਂ ਮਾਲੀ ਜਾਂ ਨੁਕਸ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਕੋ। ਬਾਕੀ ਅਸੀਂ ਇਸ ਸੰਬੰਧੀ ਸਾਡੀ ਟੀਮ ਲੱਗੀ ਹੋਈ ਹੈ, ਸਾਡੀਆਂ ਟੀਮਾਂ ਚੱਲ ਰਹੀਆਂ ਨੇ, ਜਲਦੀ ਪਕੜ ਲਾਂਗੇ।
ਇਹ ਸਨ ਸਾਡੇ ਨਾਲ ਐਸਐਚਓ ਸਾਹਿਬ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਸ- ਅਸੀਂ ਸਾਡੇ ਕੋਲ ਇਹ ਕੇਸ ਆ ਚੁੱਕਿਆ ਹੈ, ਇਸ ਦੀ ਇਨਕੁਆਇਰੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲੋੜੀਂਦਾ ਹਿਸਾਬ ਦੇ ਨਾਲ ਇਹਦੀ ਗ- ਜਿਹੜੀ ਗਸ਼ਤ ਹੈ ਜਾਂ ਪੀਸੀਆਰ ਹੈ, ਉਸ ਦਾ ਵੀ ਜਿਹੜਾ ਗਸ਼ਤ ਦਾ ਦੌਰ ਵਧਾ ਦਿੱਤਾ ਗਿਆ ਹੈ। ਹੁਣ ਵੇਖਣਾ ਹੋਵੇਗਾ ਕਿ ਜਿਹੜੇ ਇਹ ਚੋਰ ਹਨ ਪੁਲਿਸ ਦੇ ਹੱਥ ਕਦੋਂ ਆਉਂਦੇ। ਸੰਗਰੂਰ ਤੋਂ ਰਵੀ ਸ਼ਰਮਾ, ਲਾਈਵ ਪੰਜਾਬੀ ਟੀਵੀ।